ਹਾਂਜੀ, ਕੀ ਮਸਲਾ ਸੀ ਅੱਜ, ਕੀ ਗੱਲਬਾਤ?
ਮਸਲਾ ਤਾਂ ਦੇਖੋ, ਇਹ 2019 ਤੋਂ ਚੱਲ ਰਿਹਾ, ਗੈਸ ਪਾਈਪਲਾਈਨ ਜਿਹੜੀ ਪੈ ਰਹੀ ਹੈ। 2019 ਤੋਂ ਲਗਾਤਾਰ ਅਸੀਂ ਵਿਰੋਧ ਕਰਦੇ ਤੁਰੇ ਆ ਰਹੇ ਹਾਂ। ਵਿਰੋਧ ਕਰਦੇ ਕਰਦੇ ਐਦੂੰ 2 ਸਾਲ ਪਹਿਲਾਂ 15 ਮਈ ਨੂੰ ਇੱਕ ਲਿਖਤੀ ਸਮਝੌਤਾ ਕੀਤਾ ਹੈ, ਜਿਹਦੇ ਵਿੱਚ 24 ਲੱਖ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨ ਨੂੰ ਦੇਣਾ ਹੈ, ਜਿਹੜਾ ਕੰਪਨੀ ਆਪ ਮੰਨ ਕੇ ਆਈ ਹੋਈ ਹੈ। 60 ਲੱਖ ਦਾ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਮਤ ਪਾ ਕੇ ਏਕੜ ਦੀ, ਉਹਦਾ 40% ਕਿਸਾਨ ਨੂੰ ਦੇਣਾ, ਜਿਹੜਾ 24 ਲੱਖ ਬਣਦਾ ਹੈ। ਕਿਸਾਨਾਂ ਨੇ ਤਾਂ ਉਹੀ ਮੰਨ ਲਿਆ। ਕਿਸਾਨਾਂ ਨੇ ਆਪ ਦੀ ਮੂੰਹ ਮੰਗੀ ਕੀਮਤ ਤਾਂ ਮੰਗੀ ਨਹੀਂ, ਉਹ ਵੀ ਲਾਗੂ ਨਹੀਂ ਕਰ ਰਹੇ, ਉਹਦੇ 'ਚ ਵੀ ਧੋਖਾ ਕਰ ਰਹੇ ਆ। ਉਹਦੇ 'ਚੋਂ ਵੀ ਉਦੋਂ ਬਾਅਦ ਹਾਈ ਕੋਰਟ ਨੇ ਵੀ ਆਰਡਰ ਕਰਤੇ। ਆਰਡਰ ਕਰਕੇ ਬਠਿੰਡਾ ਡੀਸੀ ਨੂੰ ਪਾਵਰਾਂ ਦੇ ਦਿੱਤੀਆਂ। ਬਠਿੰਡਾ ਡੀਸੀ ਨੇ ਉਹਨਾਂ ਪਾਵਰਾਂ ਨੂੰ ਵਰਤੋਂ ਕਰਦੇ ਹੋਏ ਆਰਡਰ ਜਾਰੀ ਕਰਤੇ। ਆਰਡਰ ਜਾਰੀ ਇੱਕ ਪੰਜ ਬੰਦਿਆਂ ਦੇ ਹੋ ਗਏ, ਇੱਕ 55 ਬੰਦਿਆਂ ਦੇ ਹੋ ਗਏ ਤੇ ਲਗਭਗ 400-500 ਦੀ ਸਾਡੀ ਅਰਜ਼ੀ ਦਿੱਤੀ ਹੋਈ ਹੈ, ਜਿਹੜੀਆਂ ਕਿ ਬਾਕੀ ਨੇ। ਉਹ ਆਰਡਰਾਂ ਨੂੰ ਇੱਕ ਬੰਦੇ ਨੂੰ ਸਾਡੇ ਨੂੰ 24 ਲੱਖ ਦੇ ਵੀ ਦਿੱਤਾ ਚੇਤਨ ਸਿੰਘ ਨੂੰ। ਇਹ ਤੋਂ ਬਿਨਾਂ ਜਿਹੜਾ ਚਾਰ ਬੰਦਿਆਂ ਦਾ ਹੋਰ ਸੀ 24 ਲੱਖ, ਉਹ ਜਮ੍ਹਾਂ ਵੀ ਕਰਾਤਾ ਸੀ ਡੀਸੀ ਦੇ ਖਾਤੇ 'ਚ, ਉਹ ਵਾਪਸ ਲੈ ਕੇ ਚੱਕ ਕੇ। ਐਂ ਬਾਰ-ਬਾਰ ਧੋਖਾ ਕਰਦੇ ਆ। ਪਹਿਲਾਂ ਇਹ ਤੋਂ 4 ਦਿਨ ਪਹਿਲਾਂ ਇੱਥੇ ਕੰਮ ਚਲਾਉਣ ਆਏ ਸੀ, ਉਦੋਂ ਅਸੀਂ ਵਿਰੋਧ ਕੀਤਾ ਹੈ, ਉਦੋਂ ਕੰਮ ਬੰਦ ਕਰਤਾ ਕੇਰਾਂ। ਅੱਜ ਫੇਰ ਅਸੀਂ ਵਕਤੀ ਤੌਰ ਤੇ ਉਹ ਕਹਿੰਦੇ ਵੀ ਅਸੀਂ ਕੰਮ ਬੰਦ ਕਰਦੇ ਆਂ। ਸਾਡਾ ਮਤਲਬ ਆ ਅਸੀਂ ਓਨਾ ਚਿਰ ਕੰਮ ਨਹੀਂ ਚੱਲਣ ਦਿੰਦੇ। ਜੇ ਇੱਥੇ ਕੋਈ ਮਾੜੀ ਮੋਟੀ ਧੋਖਾਧੜੀ ਕਰਨਗੇ ਉਹ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਕੋਲੇ 20 ਨਾੜਾਂ ਉਹਨਾਂ ਦੀਆਂ, ਕਿਉਂਕਿ ਲੋਕਾਂ ਨਾਲ ਵੈਰ ਪਾ ਕੇ ਇਹ ਇੱਥੇ ਕੰਪਨੀਆਂ ਚੱਲ ਨਹੀਂ ਸਕਦੀਆਂ। ਇਹ ਤਾਂ ਉਹੇ ਜਿਹੀ ਗੱਲ ਹੈ ਜਿਵੇਂ ਸਾਡੇ ਪੰਜਾਬੀ ਦੀ ਕਹਾਵਤ ਆ ਵੀ ਮਗਰਮੱਛ ਨਾਲ ਵੈਰ ਪਾ ਕੇ ਸਮੁੰਦਰ 'ਚ ਰਿਹਾ ਨਹੀਂ ਜਾ ਸਕਦਾ, ਲੋਕਾਂ ਨਾਲ ਵੈਰ ਪਾ ਕੇ ਇਹ ਕੰਪਨੀਆਂ ਇੱਥੇ ਵਿਕਸਿਤ ਨਹੀਂ ਹੋ ਸਕਦੀਆਂ।
ਹੁਣ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹੁਣ ਉਹ ਗੱਲਬਾਤ ਇਹ ਹੋਈ ਆ ਵੀ 20 ਤਰੀਕ ਤੋਂ, ਕਿਉਂਕਿ ਉਧਰ ਹਾਈ ਕੋਰਟ 'ਚ ਕੇਸ ਹੈ, 20 ਤਰੀਕ ਨੂੰ ਇਹਦਾ ਮਸਲੇ ਦਾ ਹੱਲ ਕਰ ਦਿਆਂਗੇ ਅਸੀਂ ਤੇ ਕੰਮ ਬੰਦ ਕਰਤਾ।
ਇਹ ਮੀਟਿੰਗਾਂ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੈ ਤਾਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਕਾਫੀ ਵਾਰੀ ਹੋ ਗਈ।
ਦੇਖੋ, ਇਹ ਤਾਂ ਚੱਲਦੀਆਂ ਹੁੰਦੀਆਂ, ਵੇਖੋ, ਜੰਗਾਂ ਵੀ ਚੱਲਦੀਆਂ, ਨਾਲ ਗੱਲਬਾਤਾਂ ਵੀ ਚੱਲਦੀਆਂ, ਚੱਲੀ ਜਾਣਾ, ਸੰਘਰਸ਼ ਵੀ ਚੱਲੀ ਜਾਊਗਾ, ਗੱਲਬਾਤਾਂ ਵੀ ਚੱਲੀ ਜਾਣਗੀਆਂ। ਉਹ ਕਿੰਨਾ ਕੁ ਚਿਰ ਲੋਕਾਂ ਨਾਲ ਧੋਖਾ ਕਰਨਗੇ? ਇਹ ਬਾਰ-ਬਾਰ ਧੋਖਾ ਕਰਦੇ ਆ, ਗੱਲ ਕਰਕੇ ਮੁੱਕਰਦੇ ਆ, ਲੋਕਾਂ 'ਚ ਹੋਰ ਸਾਫ਼ ਨੰਗੇ ਹੋਈ ਜਾਂਦੇ। ਅਸੀਂ ਲੋਕਾਂ 'ਚ ਨੰਗੇ ਕਰਨੇ ਆ, ਲੋਕਾਂ ਨੂੰ ਦੱਸ ਰਹੇ ਆ, ਲੋਕਾਂ ਦੀ ਵੱਡੀ ਗਿਣਤੀ ਜੋੜ ਰਹੇ ਆ। ਜਦੋਂ ਵੱਡੀ ਗਿਣਤੀ ਜੁੜ ਗਈ, ਫਿਰ ਸਾਰੀ ਲੋਕ ਪੁਗਾਉਣ ਵੀ ਲੱਗ ਜਾਣਗੇ ਆਪਦੀ।
ਅਗਲਾ ਕੀ ਸੰਘਰਸ਼?
ਅਗਲਾ ਸਾਡਾ ਸੰਘਰਸ਼ ਜਾਰੀ ਰਹੂ।
ਸਰ, ਕੀ ਗੱਲਬਾਤ ਹੋਈ ਅੱਜ, ਕੀ ਮਸਲਾ ਸੀ?
ਇਹ ਮਾਨਯੋਗ ਹਾਈ ਕੋਰਟ ਜੀ ਦੇ ਹੁਕਮਾਂ ਦੇ ਸਬੰਧ ਦੇ ਵਿੱਚ ਸਾਡੀ ਇੱਥੇ ਬਠਿੰਡਾ ਪੁਲਿਸ ਦੀ ਡਿਊਟੀ ਲੱਗੀ ਸੀਗੀ ਇੱਥੇ, ਜਿਹਦੇ ਵਿੱਚ ਲੇਲੇਵਾਲਾ ਪਿੰਡ ਦੇ ਵਿੱਚ ਇੱਕ ਗੈਸ ਪਾਈਪਲਾਈਨ ਦਾ ਇਸ਼ੂ ਜੋ ਕਾਫੀ ਦੇਰ ਲੰਬੇ ਸਮੇਂ ਤੋਂ ਚੱਲ ਰਿਹਾ, ਉਸ ਸਬੰਧ ਦੇ ਵਿੱਚ ਅੱਜ ਸਾਡੀ ਲਾਅ ਐਂਡ ਆਰਡਰ ਡਿਊਟੀ ਸੀਗੀ, ਜਿਹਦੇ ਵਿੱਚ ਅਸੀਂ ਅੱਜ ਚਾਰ ਦੇ ਕਰੀਬ ਜਿਹੜੇ ਹੈਗੇ ਨਾ ਸਾਡੇ ਡੀਐਸਪੀ ਸਾਹਿਬਾਨ, ਦੋ ਐਸਪੀ ਸਾਹਿਬ ਤੇ ਨਾਲ ਯੂਨਿਟ ਇੰਚਾਰਜਸ, ਐਸਐਚਓ ਸਾਹਿਬਾਨ, ਸੀਏ ਇੰਚਾਰਜ, ਸਾਡੇ ਕਰੀਬ 400 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਆ। ਸੋ ਮੇਨ ਪਰਪਸ ਸਾਡਾ ਡਿਪਲੋਇਮੈਂਟ ਦਾ ਹੈਗਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਇਹ ਮੰਨ ਲਓ ਜਿਹੜੀ ਕਿਸਾਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ ਜੀ, ਉਹਦਾ ਕੀ ਕਾਰਨ ਹੈ?
ਇਹਦੇ ਵਿੱਚ ਕੋਈ ਪਹਿਲਾਂ ਕੰਪਨਸੇਸ਼ਨ ਨੂੰ ਲੈ ਕੇ ਕੁਝ ਇਸ਼ੂ ਹੈਗਾ ਕਿਸਾਨਾਂ ਦਾ ਤੇ ਨਾਲ ਗੈਸ ਪਾਈਪਲਾਈਨ ਦੇ ਜਿਹੜੇ ਅਧਿਕਾਰੀਆਂ ਦਾ। ਸੋ ਉਸ ਸੰਬੰਧ ਦੇ ਵਿੱਚ ਸਾਡੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਹੋਏ ਨੇ। ਸੋ ਵੀ ਆਰ ਟਰਾਈਂਗ ਕਿ ਇਹ ਜਿਹੜਾ ਮਸਲਾ ਹੈਗਾ ਗੱਲਬਾਤ ਰਾਹੀਂ ਇਹਨੂੰ ਰਿਜ਼ੋਲਵ ਕਰ ਲਿਆ ਜਾਵੇ।
ਨਹੀਂ ਤਾਂ ਤੈਨੂੰ ਜਗਾ ਕੇ ਦਿਖਾ ਦਿਆਂਗੇ, ਵਾਪਸ ਆ ਗਿਆ, ਕੋਈ ਗੱਲ ਨਹੀਂ।
ਐਵੇਂ ਆ ਗਏ ਵਾਪਸ, ਜੋੜੇ ਹੋਣਗੇ ਮੱਧੇ ਵਾਹਣ ਮੱਧੇ ਸਾਡਾ ਮੈਂ ਦਿਖਾ ਕੇ ਲਿਆਉਂ।
ਚਲੋ ਜੇ ਮੇਰੀ ਗੱਲ ਸੁਣੋ ਬੀਜੀ, ਮੇਰੀ ਗੱਲ ਸੁਣੋ, ਜੇ ਤੁਹਾਡਾ ਵਾਹਣ ਮੱਧਿਆ ਨਾ, ਕੋਈ ਗੱਲ ਨਹੀਂ, ਤੁਹਾਡੀ ਤੁਸੀਂ ਸਾਨੂੰ ਉਹਦੀ ਕੰਪਲੇਂਟ ਦੇ ਦਿਓ, ਜੋ ਅਸੀਂ ਕਰ ਲਾਂਗੇ। ਕਿਉਂ ਟੈਨਸ਼ਨ ਕਿਉਂ ਲੈਂਦੇ ਤੁਸੀਂ? ਹੋ ਜਾਊਗਾ, ਕੋਈ ਗੱਲ ਨਹੀਂ।
ਫਿਰ ਲੈਣੀ ਆ ਟੈਨਸ਼ਨ, ਹੋਰ ਕੀ ਕਰ ਗਏ, ਖਾਵਾਂਗੇ ਕੀ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ।
ਉਹਦਾ ਮੱਧ ਤਾਂ ਸਾਡਾ ਵਾਹਣ।
ਪਰ ਉੱਥੇ ਜੇਸੀਬੀ ਨਹੀਂ ਗਈ, ਕੋਈ ਮਸ਼ੀਨ ਨਹੀਂ ਗਈ, ਬੰਦੇ
ਗਈਆਂ ਇੱਧਰ, ਗਈਆਂ ਉਧਰੋਂ ਪਾਏ ਇੱਧਰ ਆ ਗਏ।
ਉਹ ਨਹੀਂ, ਇੱਧਰ ਤਾਂ ਕੋਈ ਹੈ ਹੀ ਨਹੀਂ ਸੀ ਲੋੜ
ਗਏ ਨਾ, ਤੁਸੀਂ ਹਿੰਡ ਨੂੰ ਪਿੱਛਾ ਨਹੀਂ ਦਿੰਦੇ, ਉੱਥੇ ਹੀ ਗਏ ਆ ਸਾਹਮਣੇ।
ਉੱਥੇ ਤਾਂ ਕੁਛ ਹੈ ਹੀ ਨਹੀਂਗਾ।
ਇਧਰੋਂ ਤਾਰ ਜੋੜੇ ਉਧਰ ਵਗ ਗਏ। ਕਿਤੇ ਨਹੀਂ ਗਏ ਮਾਤਾ ਜੀ। ਗਏ ਨਾ ਪੁੱਤ, ਗਏ ਕਿਉਂ ਨਹੀਂ
ਚਲੋ ਕੋਈ ਨਹੀਂ, ਕਰ ਲੈਂਦੇ।
ਗਏ ਐ? ਨਹੀਂ, ਸਾਡੀ ਕਣਕ ਮੱਧਣਗੇ। ਨਹੀਂ ਪੁੱਤ, ਮੈਂ ਕਾਮਲੀ ਥੋੜੇ ਆ, ਖੇਤ 'ਚ ਹੀ ਮੈਂ ਰਹੀ ਆ।
ਚਲੋ ਕੋਈ ਨਹੀਂ ਮਾਤਾ,
ਨਹੀਂ, ਮੇਰਾ ਉਹ ਵਾਹਣ ਮੱਧੀ ਅੱਜ ਸਾਹਮਣੇ।
ਇੰਸਪੈਕਟਰ ਸਾਹਿਬ ਨੇ ਕਹਿਤਾ ਜੀ, ਕਹਿਤਾ। ਨਿਰੰਜਣ, ਅਮਰੀਕ ਨਾਲ ਗੱਲ ਕਰਾ ਦੇ, ਉਹ ਗੱਲ ਕਰਾ ਦੇ।
ਸਾਡਾ ਤਾਂ ਵਾਹਣ ਮੱਧ ਤਾ ਪੁੱਤ।
ਕੋਈ ਨਹੀਂ, ਕੋਈ ਨਹੀਂ ਬੀਜੀ, ਕੋਈ ਗੱਲ ਨਹੀਂ, ਆ ਜਾਓ।
ਆ ਲੈਣਾ। ਅਸੀਂ ਤਾਂ ਮਸਾਂ ਕਣਕ ਪਾ ਲਈਏ, ਅਸੀਂ ਤਾਂ ਮਸਾਂ ਮੈਂ ਕਣਕ ਪਾ ਲਈਏ, ਜਵਾਕਾਂ ਨੇ।
ਚਲੋ ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਆ ਜਾਓ। ਹਾਂ, ਕੋਈ ਨਹੀਂ, ਮੇਰੀ ਗੱਲ ਸੁਣੋ,
ਇਹਨਾਂ ਨੂੰ ਕਣਕ ਦਾ ਕੀ ਦਿੱਕਤ ਹੈ? ਸਾਡੇ ਭੋਰਾ ਭੋਰਾ ਇਹ ਤਾਂ ਵਿਚਾਰੇ ਨਹੀਂ,
ਸਾਨੂੰ ਕਿਉਂ ਨਹੀਂ ਗਾ, ਅਸੀਂ ਕੋਈ ਬਾਹਰੋਂ ਆਏ ਆ? ਅਸੀਂ
ਹੋਈ ਆ ਚੱਲ।
ਸਾਡੇ ਵੀ ਸਾਡੇ ਹੀ ਜਵਾਕਾਂ ਵਰਗੇ ਸੀ।
ਕੋਈ ਤੁਹਾਡੇ, ਤੁਸੀਂ ਖੇਤਾਂ ਚੋਂ ਹੀ ਅਸੀਂ ਆ, ਸਾਡਾ ਕਿਹੜਾ ਜੀ ਕਰਦਾ, ਤੁਸੀਂ ਉਹ ਗੱਲ ਕਰੀ ਜਾਂਦੇ ਆ।
ਸਾਡੇ ਕੋਲੇ ਦੋ ਦੋ ਢਾਈ ਢਾਈ ਦੇ ਬਣਦੇ ਆ।
ਉਹੀ ਤਾਂ ਵਾਹਣ ਸੀ ਚੱਜ ਦਾ, ਉਹੀ ਆਏ ਬਈ।
ਮਾਤਾ, ਸਾਰਿਆਂ ਕੋਲੇ ਹੀ ਇੰਨੇ ਆ, ਕੋਈ ਗੱਲ।
ਹੁਣ ਜੇ ਤੁਸੀਂ ਆਪਦਾ ਕੰਮ ਕਰ ਲਿਆ, ਹੁਣ ਸਾਡੇ ਕੋਲ ਕੀ ਰਹਿ ਗਿਆ?
ਅਮਰੀਕ ਕਿਹੜੀ ਹੈ, ਮੈਂ ਕਿੱਧਰ ਗਈ ਯਾਰ ਮਸ਼ੀਨ ਕੋਈ ਉਧਰ ਪਿੱਛੇ ਅੱਗੇ
ਗਈ ਆ ਪਤਾ, ਸੂਏ ਤੋਂ ਹੀ ਦੀਂਦਾ ਸਾਡਾ ਖੇਤ ਇੱਥੋਂ।
ਯਾਰ, ਪਿੱਛੇ ਪਿੱਛੇ
ਚੱਲ ਕੋਈ
ਅਸੀਂ ਤਾਂ ਪੱਕਾਂਗੇ।
ਉਹ ਨਹੀਂ ਗਈ, ਨਹੀਂ, ਉਹ ਸਾਡੇ ਖੇਤ 'ਚ ਗਈ ਹੈ।
ਕੋਈ ਮਸ਼ੀਨ ਤਾਂ ਹੈ ਨਹੀਂ ਪਿੱਛੇ ਕਿਸੇ ਦੀ ਕੋਈ।
ਨਹੀਂ, ਸਾਡੇ ਖੇਤ 'ਚ ਗਈ,
ਸਾਨੂੰ ਕੀ ਪਤਾ ਭਾਈ ਹੈਗੀ ਆ ਕਿ ਨਹੀਂ ਹੈਗੀ।
ਨਹੀਂ ਹੈਗੀ ਮਾਤਾ, ਨਹੀਂ ਹੈਗੀ ਆ ਮਾਤਾ, ਗਏ ਹੋਣਗੇ ਲੇਕਿਨ ਮੋੜ ਆਏ, ਮੋੜ ਆਏ, ਉਹਨਾਂ ਨੂੰ ਦੱਸ
ਉੱਥੇ ਗਈ ਆ ਪਤਾ।
ਚੱਲ ਆਇਆ ਭਾਈ, ਤੁਹਾਨੂੰ ਵੀ ਕਹਿੰਦੀ ਆ ਜੀ ਵੀ ਜਿਹੜਾ ਪਿੱਛੇ 3 ਲੱਖ ਦਾ ਉਹ ਦਿੱਤਾ ਰੇਟ, ਉਹ ਰੇਟ ਦੇ ਦਿਓ, ਰੌਲੀ ਨਹੀਂ ਕੋਈ।
ਚਲੋ ਮੋੜ ਆਏ, ਮੋੜ ਆਏ, ਮੋੜ ਆਏ। ਤੁਹਾਨੂੰ ਸਾਰਿਆਂ ਨੂੰ ਮਿਲੂਗਾ ਬਈ ਜੀ, ਸਾਰਾ
ਹਾਂ,
ਕਦੋਂ ਮਿਲੂਗਾ ਭਾਈ?
ਪ੍ਰਸ਼ਾਸਨ ਨਾਲ ਆ, ਸਾਰਾ ਕੁਝ,
ਹੁਣ ਜੋੜ ਵੀ ਲਾਤਾ, ਪਾਈਪਾਂ ਵੀ ਪਾਤੀਆਂ, ਸਾਰਾ ਕੁਝ ਕਰ ਲਿਆ, ਹੁਣ ਕਦੋਂ ਮਿਲੂਗਾ?
ਸਾਰਾ ਕੁਝ। ਨਹੀਂ, ਤੁਸੀਂ ਇਸ ਚੀਜ਼ ਨੂੰ ਬਲੀਵ ਕਰੋ, ਤੁਹਾਨੂੰ ਸਾਰਾ ਕੁਝ ਮਿਲੂਗਾ।
ਨਹੀਂ ਭਾਈ, ਅਸੀਂ ਬਹੁਤ ਸਾਨੂੰ ਤਰੀਕ ਦੇ ਦਿੰਦੇ ਹੋ, ਆਈ ਵਾਰ ਸਾਨੂੰ ਤਰੀਕ ਦੇ ਦਿੰਦੇ ਹੋ,
ਹਾਂਜੀ ਸਰ, ਅਸੀਂ ਨਾ ਮਤਲਬ ਔਨ ਕੈਮਰਾ ਕੁਝ ਨਹੀਂ ਬੋਲ ਸਕਦੇ, ਸਾਰਾ ਕੁਝ ਮਿਲੂਗਾ, ਮਿਲੂਗਾ।
ਨਹੀਂ ਮਿਲਦਾ ਸਾਨੂੰ।
ਇੱਕ ਤੌੜੀ 'ਚ ਦੋ ਢਿੱਡ ਤਾਂ ਬਾਈ ਜਰਨੇ ਵੀ ਔਖੇ ਆ।
ਨਹੀਂ ਓਕੇ, ਨਹੀਂ ਮੈਨੂੰ ਪਤਾ।
ਮੈਂ Talwandi ਦੇ ਰਾਹ ਤਾਂ 3 ਲੱਖ ਦੇਤਾ
ਆ ਜਵਾਕ ਤਾਂ ਭਾਈ ਡੀਸੀ ਦੇ ਬਾਹਰ ਕੇ ਧਰਨਾ ਲਾ ਮਜਬੂਰ ਬੰਦੇ ਆ।
ਚਲੋ ਕੋਈ ਨਹੀਂ,
ਤੇ ਸਾਡੀਆਂ ਸੀਕ ਨਾਲ ਸਾਨੂੰ 1.5 ਲੱਖ ਆਇਆਗਾ।
ਫਿਰ ਅਸੀਂ ਬਾਈਆਂ ਬਹੁਤ
ਕੋਈ ਨਹੀਂ ਮਾਤਾ, ਤੁਹਾਨੂੰ ਵੀ ਆ
ਸਾਡੇ
ਔਖਾ ਗਾ।
ਜਾਊਗਾ, ਤੁਹਾਨੂੰ ਵੀ ਆ
2.75 ਕਿੱਲੇ ਆ, ਸਾਨੂੰ ਤਾਂ 70,000 ਰੁਪਏ ਦਿੱਤਾ ਗਾ।
ਜਾਊ। ਆਜੋ, ਆਜੋ, ਲੈ ਕੇ ਜਾਓ, ਵਿਖਾ ਲਾ, ਵਿਖਾ, ਦੇਖ ਲਾ, ਵੇਖ ਲਾ, ਵੇਖ ਵੇਖ ਲਾ, ਵੇਖ
ਸੂਏ ਤੇ ਖੜ ਕੇ ਦੇਖਾਂ ਮੈਂ, ਆ ਦੇਖ ਸਾਹਮਣੇ, ਆ ਸਾਹਮਣੇ ਹੀ ਐ।
ਖਾਈ ਵੀ ਸਾਡੇ ਵਾਲੇ।
ਆ